ਨਵਾਂ ਸ਼ਹਿਰ ਤੋਂ ਬੰਗਾ ਹਾਈਵੇ ਰੋਡ ਦੇ ਉੱਪਰ ਹਿੱਸਾ ਅਲੱਗ, ਟਾਇਰ ਅਲੱਗ। ਟਾਇਰ ਫਟਣ ਦੇ ਨਾਲ ਲੱਗਦਾ ਕਿ ਵੱਡਾ ਹਾਦਸਾ ਹੋਇਆ। ਗੱਡੀ ਦੇ ਟਾਇਰ ਅਲੱਗ ਹੀ ਨਜ਼ਰ ਆਉਂਦੇ ਨੇ।
ਕਦੋਂ ਹੋਇਆ? ਕਦੋਂ ਹੋਇਆ ਇਹ?
ਸਰ ਡਰਾਈਵਰ
ਤੇ ਇਹ ਜਿਹੜਾ ਟਰੱਕ ਹੈ, ਇਹ ਕਿੱਥੋਂ ਲੈ ਕੇ ਆਏ ਤੁਸੀਂ?
ਦਿੱਲੀਓਂ ਸਰ।
ਕਿੱਥੇ ਨੂੰ ਜਾਣਾ ਸੀਗਾ?
ਅੰਮ੍ਰਿਤਸਰ।
ਅੰਮ੍ਰਿਤਸਰ। ਕੋਈ ਮਾਲ ਸੀਗਾ ਲੋਡ ਕਿ ਖਾਲੀ ਸੀਗਾ?
ਹਾਂਜੀ ਸਰ, ਲੱਦੀ ਗੱਡੀ।
ਅੱਛਾ, ਕਾਹਦੀ ਹੈਗੀ ਹੈ?
ਇਹ ਸਰ ਪਰਚੂਨ ਹੈ ਪੀਕੇ ਦਾ।
ਅੱਛਾ, ਪਰਚੂਨ ਆ।
ਪੀਕੇ ਦਾ, ਹਾਂਜੀ।
ਇਹ ਦਿੱਲੀ ਤੋਂ ਅੰਮ੍ਰਿਤਸਰ ਜਾਣਾ ਸੀਗਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਆ। ਇੱਥੇ ਜਿਹੜਾ ਹਾਦਸਾ ਹੋਇਆ, ਇਹ ਕਿੱਦਾਂ ਹਾਦਸਾ ਹੋਇਆ?
ਇਹ ਸਰ ਇਹ ਟਾਇਰ ਫਟ ਗਿਆ ਫਰੰਟ ਸਾਈਡ ਦਾ।
ਅੱਛਾ,
ਤੇ ਉਹ ਉਹ ਵੇਖੋ, ਉਹ ਡਿਵਾਈਡਰ ਸਾਡਾ।
ਜਿਹੜਾ ਫਰੰਟ ਫਰੰਟ ਵਾਲਾ ਫਟ ਗਿਆ।
ਹਾਂਜੀ, ਇਹ ਟਾਇਰ ਜਦੋਂ ਫਟਿਆ तो ड्राइवर ने बहुत गाड़ी खींची है, नहीं खींची गई और सबको ले गया वो फुटपाथ से ਵੱਜੀ ਆ, ਟਾਇਰ ਟੂਰ ਲੈ ਗਿਆ ਉਧੇੜ ਕੇ ਸਭ ਕੁਝ ਦੋਨੋਂ।
ਅੱਛਾ, ਹਾਂ ਹਾਂ। ਉਹ ਹੋਰ ਤੇ ਨਹੀਂ ਨਾਲ ਕੁਛ ਟਕਰਾਇਆ ਜਾਂ ਹੋਰ ਤੇ ਨਹੀਂ ਕੋਈ ਨੁਕਸਾਨ ਹੋਇਆ ਇਹਦੇ ਨਾਲ?
ना ना सर, यही है बस उससे ਵੱਜੀ है जहाँ मेरे चोट ये लगी है।
ਅੱਛਾ,
ये थोड़ा लगा तो ड्राइवर के लगी, ड्राइवर गया उसको।
ਡਰਾਈਵਰ ਤੇ ਕਿੰਨੀ ਕੁ ਲੱਗੀ ਸੱਟ?
ड्राइवर सर हाथ पे लगी, इधर लगी है थोड़ा पैर, हाँ, वो गया।
ਅੱਛਾ, ਹਸ ਹਸਪਤਾਲ ਲੈ ਕੇ ਗਏ ਆ?
हाँ जी।
ਹਸਪਤਾਲ ਲੈ ਕੇ ਗਏ ਹੋ?
नहीं, डॉक्टर की दुकान ते गया सर।
ਅੱਛਾ, ਡਾਕਟਰ ਦੀ ਦੁਕਾਨ 'ਤੇ ਗਿਆ। ਕਿੰਨਾ ਕੁ ਚਿਰ ਪਹਿਲਾਂ ਹੋਇਆ ਹਾਦਸਾ ਇਹ?
हाँ जी, किन्ने चिर होया ਮੂੰਹ? ਦੋ ਘੰਟੇ ਹੋ ਗਏ ਬਾਊ ਜੀ।
ਅੱਛਾ, ਦੋ ਘੰਟੇ ਹੋ ਗਏ।
ਹਾਂਜੀ।
ਤੇ ਗੱਡੀ ਕਿਸ ਕੰਪਨੀ ਦੀ ਕਿ ਤੁਹਾਡੀ ਲ- ਨਿੱਜੀ ਕੰਪਨੀ ਗੱਡੀ ਹੈ?
ਇਹ ਗੱਡੀ ਬਾਊ ਜੀ ਸਤਿਗੁਰ ਦੀ ਆ।
ਅੱਛਾ,
ਸਿਟੀ ਸੈਂਟਰ ਸਤਿਗੁਰ ਵਾਲੇ ਦੀ ਗੱਡੀ ਆ।
ਇਹ ਕਿੱਥੇ ਦੇ ਆ ਉਹ?
City centre bus stand.
ਅੱਛਾ ਅੱਛਾ, ਉਹਨਾਂ ਦੀ ਗੱਡੀ ਹੈਗੀ ਹੈ।
ਹਾਂਜੀ, ਉਹਦੀ ਗੱਡੀ। ਹਾਂਜੀ, ਉਹਨਾਂ ਦੀ ਗੱਡੀ ਸਿਟੀ ਸੈਂਟਰ ਵਾਲਿਆਂ ਦੀ।
ਅੱਛਾ, ਤੇ ਨੁਕਸਾਨ ਹੁਣ ਕਿੰਨਾ ਹੋ ਗਿਆ ਟਰੱਕ ਟਰੁੱਕ ਦਾ?
ਨੁਕਸਾਨ ਬਾਊ ਜੀ ਬਹੁਤ ਹੋ ਗਿਆ, ਥੱਲਿਓ ਗੱਡੀ ਡੈਮੇਜ ਹੋ ਗਈ ਹੈ ਸਾਰੀ ਜੀ।
ਅੱਛਾ,
ਉਹ ਵੇਖੋ।
ਹੁਣ ਸਾਰੀ ਗੱਡੀ ਡੈਮੇਜ ਹੋ ਗਈ ਹੈ।
ਹਾਂਜੀ, ਥੱਲਿਓਂ ਡੈਮੇਜ ਹੋ ਗਈ ਸਾਰੀ, ਵੇਖੋ ਨੁਕਸਾਨ ਬਹੁਤ ਹੋਇਆ ਗੱਡੀ ਦਾ। ਜਦੋਂ ਉੱਥੋਂ ਟਾਇਰ ਪਾਟਾ ਵੇਖੋ, ਉਹਦੇ ਨਾਲ ਵੱਜੀ ਏ ਇਹ।
ਉਹ ਪਿੱਛੋਂ ਫੜਦਾ ਆਇਆ।
ਹਾਂਜੀ, ਸਾਰੀ ਲੈ ਗਈ ਖਿੱਚ ਕੇ ਸਭ ਕੁਛ ਹੀ ਉਹਨੂੰ, ਟਾਇਰ ਟੂਰ ਕਮਾਨੀਆਂ ਮਗਰਲੇ ਟਾਇਰ ਖਿੱਚ ਕੇ ਲੈ ਗਈ ਆ।
ਇਹ ਟਾਇਰ ਫਟਿਆ ਹੈਗਾ ਗਰਮੀ ਕਰਕੇ ਜਾਂ ਓਵਰਲੋਡ ਹੈਗਾ ਤੁਹਾਡਾ ਮਾਲ?
ਉਹ ਬਾਈ ਗੱਡੀ ਤੋਂ ਓਵਰਲੋਡ ਹੀ ਆ।
ਗੱਡੀ ਓਵਰਲੋਡ ਆ, ਓਵਰਲੋਡ ਗੱਡੀ ਹੈ ਤੇ ਗਰਮੀ ਵੀ ਹੈ ਜ਼ਿਆਦਾ ਨਾ।
ਵੀ ਕਰਨੀ ਜਿੱਦਾਂ ਬਾਊ ਜੀ, ਹੁਣ ਕੀ ਪਤਾ ਕੀ ਬੱਚਾ ਕੀ ਨਹੀਂ ਆ।
ਤਾਂ ਜਦੋਂ ਇਹ ਮਾਲ ਭੇਜਦੇ ਆ ਵੀ ਉਦੋਂ ਪਤਾ ਨਹੀਂ ਹੁੰਦਾ ਵੀ ਮਾਲ ਓਵਰਲੋਡ ਨਾ ਭੇਜੇ ਵਿੱਚ।
ਬਾਊ ਜੀ, ਲੋਡ ਕਰਦੇ ਆ, ਹੁਣ ਫੇਰ ਪਤਾ ਲੱਗਦਾ ਕਿ ਵੀ ਕਿੰਨਾ ਵਜਨ ਹੋਇਆ, ਕਿੰਨਾ ਜਿਹੜੀ ਕੰਡੇ ਹਿਸਾਬ ਕਰਦੇ ਆ।
ਚਲੋ ਉਹ ਪਤਾ ਸਮਝੀ ਜਾਂਦਾ ਗੱਡੀ ਓਵਰਲੋਡ ਆ, ਪਰ ਇਹ ਆ ਵੀ ਗਰਮੀ ਵੀ ਹੈ ਨਾ, ਗਰਮੀ ਦੇ ਹਿਸਾਬ ਨਾਲ ਚੱਲਣ ਦੇਖਣਾ ਪੈਂਦਾ ਆ।
ਹਾਂਜੀ, ਉਹ ਤੇ ਗੱਲ ਠੀਕ ਆ।
ਮਤਲਬ ਗੱਡੀ ਹੁਣ ਸਾਰੀ ਤੁਹਾਡੀ ਡੈਮੇਜ ਹੋ ਗਈ ਨਾ।
ਹਾਂਜੀ, ਥੱਲਿਓਂ ਸਾਰੀ ਡਾਊਨ ਹੋ ਗਈ ਬਾਊ ਜੀ ਗੱਡੀ, ਥੱਲਿਓਂ ਤੇ ਚੱਲਣ ਜੋਗੀ ਰਹਿਣ, ਥੱਲਿਓਂ ਚੱਲ ਗਈ ਸਾਰੀ।
ਹਾਂ ਹਾਂ, ਹੁਣ ਮਾਲਕਾਂ ਨੂੰ ਕੀਤਾ ਫੋਨ ਫਿਰ?
ਹਾਂਜੀ, ਕੀਤਾ ਬਾਊ ਜੀ।
ਅੱਛਾ,
ਆ ਰਹੇ ਹੋ ਬਾਊ ਜੀ, ਕਰੋ ਗੱਲ ਇਧਰ ਆਓ।
ਮੇਰਾ ਨਾਮ ਬਸ਼ੀਰ ਅਹਿਮਦ ਆ ਭਾਜੀ।
ਠੀਕ ਆ। ਇਹ ਜਿਹੜਾ ਹਾਦਸਾ ਹੋਇਆ ਕਦੋਂ ਕੁ ਹੋਇਆ ਇਹ?
ਇਹ ਭਾਜੀ ਦਸ ਕੁ ਵਜੇ ਹੋਇਆ ਸਵੇਰੇ।
ਅੱਛਾ, ਇਹ ਕਿੱਦਾਂ ਜਿਹੜਾ ਟਾਇਰ ਕਿੱਦਾਂ ਫਟ ਗਿਆ ਗੱਡੀ ਦਾ?
ਇਹ ਟਾਇਰ ਚੱਲਦੀ ਗੱਡੀ, ਮਤਲਬ ਟਾਇਰ ਫਟ ਗਿਆ, ਟਾਇਰ ਫਟ ਕੇ ਨਾ ਇਹ ਡਿਵਾਈਡਰ ਨਾਲ ਵੱਜੀ ਆ।
ਮਤਲਬ ਇਹ ਨਵਾਂ ਸ਼ਹਿਰ ਵੱਲ ਤੋਂ ਆ ਰਹੀ ਸੀ,
ਸਪੀਡ ਬਹੁਤ ਹੀ ਗੱਡੀ ਦੀ।
ਸਪੀਡ, ਹਾਂਜੀ, ਨਵਾਂ ਸ਼ਹਿਰ ਤੋਂ ਆਉਂਦੀ ਪਈ, ਅੰਮ੍ਰਿਤਸਰ ਨੂੰ ਜਾਂਦੀ ਪਈ ਸੀ ਇਹ।
ਇੱਧਰ ਨੂੰ ਬੰਨਾ ਵੱਲ ਜਾ ਰਹੀ ਸੀ। ਠੀਕ ਆ, ਟਾਇਰ ਫਟ ਕੇ ਡਿਵਾਈਡਰ ਨਾਲ ਟਕਰਾ ਗਈ ਹੈ।
ਹਾਂਜੀ, ਇਹ ਡਿਵਾਈਡਰ ਨਾਲ ਟਕਰਾ ਕੇ ਨਾ ਫਿਰ ਇਹਦੇ ਟਾਇਰ ਜਿਹੜੇ ਲੱਗਦੇ ਹੀ ਆ ਗਏ, ਇਹ ਵੱਜ ਕੇ ਪਿੱਛੇ ਨਿਕਲ ਗਏ ਟਾਇਰ ਸਾਰੇ, ਸਾਰੇ ਟਾਇਰ ਹੀ ਖਤਮ ਹੋ ਗਏ ਜੀ।
ਅੱਛਾ, ਹਾਂ, ਠੀਕ ਆ। ਕੋਈ ਹੋਰ ਤੇ ਨਹੀਂ ਗੱਡੀ ਜਾਂ ਮੋਟਰਸਾਈਕਲ ਦਾ ਨੁਕਸਾਨ ਹੋਇਆ ਇਹਦੇ ਨਾਲ?
ਥੱਲੇ ਵਾਲਾ ਹਿੱਸਾ ਨਹੀਂ ਨਹੀਂ ਹੋਰ ਕੁਛ ਨਹੀਂ, ਜਾਨ ਮਾਲ ਦਾ ਬਚਾਇਆ ਸਾਰਾ ਹੀ। ਆ ਜਿਹੜੇ ਗੱਡੀ ਦਾ ਹੋਇਆ ਇੰਨਾ ਕੁ ਨੁਕਸਾਨ।
ਅੱਛਾ, ਠੀਕ ਆ। ਤੇ
ਹਾਂਜੀ, ਜਿੱਦਾਂ ਮੰਨ ਲਓ ਆ ਬਾਈਪਾਸ ਵਾ, ਇੱਥੇ ਪੁਲ ਵਾ, ਰੋਂਗ ਸਾਈਡ ਸੀਗਾ, ਜਿੱਦਾਂ ਬੰਦੇ ਆਉਂਦੇ ਜਾਂਦੇ ਆ, ਕਈ ਬੰਦੇ ਰੋਂਗ ਸਾਈਡ ਵੀ ਜਾਂਦੇ ਆ, ਤੇ ਇੱਦਾਂ ਬੰਦੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਾਣੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਡਰਾਈਵਰ ਦਾ ਵੀ ਬਚਾਇਆ।
ਹਾਂ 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 ਹਾਂ, ਠੀਕ ਆ।
ਹਾਂਜੀ, ਮਾੜੀ ਮੋਟੀ ਸੱਟਾਂ ਲੱਗੀਆਂ ਉਹਦੇ, ਲੈ ਗਏ ਸੀ ਦਵਾਈ ਦਵਾਈ ਲਵਾਉਣ ਉਹਨੂੰ, ਇਹ ਤਾਂ ਕਨੈਕਟਰ ਵਾ ਇੱਥੇ।
ਹਾਂ ਹਾਂ, ਮਤਲਬ ਤੁਸੀਂ ਆ ਕੇ ਮਦਦ ਕੀਤੀ ਯਕਦਮ ਇਹਨਾਂ ਦੀ?
ਹਾਂਜੀ ਹਾਂਜੀ, ਅਸੀਂ ਇੱਥੇ ਕੋਲ ਵਾ, ਅਸੀਂ ਇਹਨਾਂ ਨੂੰ ਪਾਣੀ ਪੂਣੀ ਪਿਲਾਇਆ, ਦਾ ਟਾਇਰ ਸਮਾਨ ਸਮੂਨ ਜਿਹੜਾ ਮਾੜਾ ਮੋਟਾ ਇਕੱਠਾ ਕਰਾਇਆ, ਇਕੱਠਾ ਕਰਾ ਕੇ ਇਹਨਾਂ ਨੂੰ ਹੁਣ ਰੋਟੀ ਰਾਟੀ ਲੈ ਕੇ ਦਿੱਤੀ ਆ, ਬੰਦੇ ਨੂੰ ਦਵਾਈ ਦਵਾਈ ਆ ਦੂਜੇ ਬੰਦੇ ਨੂੰ।
ਹਾਂ ਹਾਂ,
ਅਸੀਂ ਇੱਥੇ ਕੋਲ ਆ, ਬਾਬੂ ਜੀ ਨਾਲ ਗੱਲ ਹੋਈ ਆ ਸਾਡੀ ਅੰਮ੍ਰਿਤਸਰ, ਜਿਹੜਾ ਮਾਲਕ ਵਾ ਗੱਡੀ ਦਾ।
ਠੀਕ ਹੈ।